ਪੇਸ਼ੇਵਰਤਾ ਬਨਾਮ ਸੰਪੂਰਨਤਾ, ਸਫਲਤਾ ਦੇ ਮਾਪਦੰਡ। ਸਵਾਗਤ ਹੈ। ਅੱਜ ਅਸੀਂ ਇੱਕ ਬੜੇ ਹੀ ਅਹਿਮ ਨੁਕਤੇ ਤੇ ਗੱਲ ਕਰਨ ਜਾ ਰਹੇ ਹਾਂ। ਇਹ ਅਕਸਰ ਨਾ ਕੰਮਕਾਜੀ ਜ਼ਿੰਦਗੀ ਵਿੱਚ ਉਲਝਣ ਪੈਦਾ ਕਰਦਾ ਹੈ। ਪੇਸ਼ੇਵਰ ਹੋਣਾ ਅਤੇ ਸੰਪੂਰਨ ਹੋਣਾ, ਇਹਨਾਂ 'ਚ ਫਰਕ ਕੀ ਹੈ ਤੇ ਸਹੀ ਮਾਇਨਿਆਂ 'ਚ ਸਫਲਤਾ ਲਈ ਕਿਹੜੀ ਚੀਜ਼ ਜ਼ਿਆਦਾ ਜ਼ਰੂਰੀ ਹੈ? ਸਾਡੇ ਕੋਲ ਇੱਕ ਛੋਟਾ ਜਿਹਾ ਸਰੋਤ ਹੈ, ਪਰ ਬੜਾ ਕੰਮ ਦਾ। ਉਹ ਇਸ ਗੱਲ ਤੇ ਬਹੁਤ ਜ਼ੋਰ ਦਿੰਦਾ ਕਿ ਇਹਨਾਂ ਦੋਵਾਂ ਨੂੰ ਰਲਗੜ ਨਹੀਂ ਕਰਨਾ ਚਾਹੀਦਾ।
ਬਿਲਕੁਲ, ਤੇ ਅੱਜ ਦੀ ਆਪਣੀ ਗੱਲਬਾਤ ਦਾ ਮਕਸਦ ਵੀ ਇਹੀ ਹੈ, ਇਹ ਸਮਝਣਾ ਕਿ ਲੰਬੇ ਸਮੇਂ ਦੀ, ਮਤਲਬ ਟਿਕਾਊ ਸਫਲਤਾ ਲਈ ਪੇਸ਼ੇਵਰਤਾ ਦੇ ਉੱਚੇ ਮਿਆਰ ਕਿਉਂ ਜ਼ਰੂਰੀ ਨੇ, ਭਾਵੇਂ ਕੁਝ ਹੱਦ ਤੱਕ ਅਪੂਰਨਤਾ, ਥੋੜੀ ਬਹੁਤ ਕਮੀ ਚੱਲ ਜਾਂਦੀ ਹੈ।
ਹਾਂ, ਤਾਂ ਆਓ ਫਿਰ ਇਸ ਨੂੰ ਥੋੜਾ ਖੋਲ ਕੇ ਦੇਖੀਏ। ਸਰੋਤ ਦਾ ਮੁੱਖ ਸੁਨੇਹਾ ਇਹੀ ਹੈ ਨਾ ਕਿ ਥੋੜੀ ਜੀ ਅਪੂਰਨਤਾ, ਮਤਲਬ ਛੋਟੀ-ਮੋਟੀ ਗਲਤੀ ਠੀਕ ਹੈ, ਪਰ ਪੇਸ਼ੇਵਰਤਾ ਦੇ ਮਿਆਰ, ਉਹਨਾਂ ਨਾਲ ਕੋਈ ਸਮਝੌਤਾ ਨਹੀਂ।
ਹਾਂਜੀ, ਤੇ ਇੱਥੇ ਹੀ ਗੱਲ ਦਿਲਚਸਪ ਬਣ ਜਾਂਦੀ ਹੈ। ਦੇਖੋ, ਇਹ ਸਿਰਫ ਕੰਮ ਪੂਰਾ ਕਰਨ ਬਾਰੇ ਨਹੀਂ ਹੈ, ਸਗੋਂ ਇਹ ਹੈ ਕਿ ਤੁਸੀਂ ਉਹ ਕੰਮ ਕਿੰਨੇ ਪੇਸ਼ੇਵਰ ਤਰੀਕੇ ਨਾਲ ਕਰਦੇ ਹੋ। ਤੇ ਇਹੀ ਪੇਸ਼ੇਵਰਤਾ ਹੈ ਜਿਹੜੀ ਲੰਬੇ ਸਮੇਂ ਦੀ ਸਫਲਤਾ ਦੀ ਨੀਂਹ ਰੱਖਦੀ ਹੈ। ਸਰੋਤ ਖਾਸ ਤੌਰ ਤੇ ਕਹਿੰਦਾ ਹੈ ਕਿ ਉੱਚੇ ਮਿਆਰਾਂ ਦੀ ਪਾਲਣਾ ਕਰਨੀ ਸਥਾਈ ਸਫਲਤਾ ਲਈ ਬਹੁਤ ਜ਼ਰੂਰੀ ਹੈ।
ਪਰ ਇਹਨਾਂ ਦੋਵਾਂ 'ਚ ਫਰਕ ਕੀ ਹੈ? ਮਤਲਬ ਪੇਸ਼ੇਵਰਤਾ ਤੇ ਸੰਪੂਰਨਤਾ, ਥੋੜਾ ਸਪਸ਼ਟ ਕਰੋਗੇ?
ਹਾਂ, ਦੇਖੋ, ਜਦੋਂ ਅਸੀਂ ਕਹਿੰਦੇ ਹਾਂ ਪੇਸ਼ੇਵਰਤਾ, ਤਾਂ ਸਾਡਾ ਮਤਲਬ ਹੁੰਦਾ ਹੈ ਕੰਮ ਪ੍ਰਤੀ ਜ਼ਿੰਮੇਵਾਰੀ, ਭਰੋਸੇਯੋਗਤਾ, ਕੰਮ ਸਮੇਂ ਸਿਰ ਪੂਰਾ ਕਰਨਾ ਤੇ ਉੱਚ ਪੱਧਰੀ ਨੈਤਿਕ ਮਿਆਰਾਂ ਨੂੰ ਮੰਨਣਾ।
ਅੱਛਾ।
ਦੂਜੇ ਪਾਸੇ ਸੰਪੂਰਨਤਾ, ਉਹਦਾ ਮਤਲਬ ਹੈ ਬਿਨਾਂ ਕਿਸੇ ਨੁਕਸ ਜਾਂ ਕਮੀ ਦੇ ਕੰਮ ਕਰਨਾ, ਮਤਲਬ ਇੱਕ ਆਦਰਸ਼ ਸਥਿਤੀ, ਬਿਲਕੁਲ ਪਰਫੈਕਟ।
ਸਮਝ ਗਿਆ। ਤਾਂ ਇਹ ਫਰਕ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅਕਸਰ ਲੋਕ ਸੋਚਦੇ ਨੇ ਕਿ ਜੇ ਕੰਮ ਥੋੜਾ ਜਿਹਾ ਵੀ ਘੱਟ ਵੱਧ ਹੈ ਤਾਂ ਸ਼ਾਇਦ ਉਹ ਪੇਸ਼ੇਵਰ ਨਹੀਂ ਰਹੇ। ਪਰ ਸਰੋਤ ਕੁਝ ਹੋਰ ਕਹਿ ਰਿਹਾ ਹੈ, ਹੈ ਨਾ?
ਬਿਲਕੁਲ। ਸਰੋਤ ਦਾ ਕੇਂਦਰੀ ਵਿਚਾਰ ਇਹੀ ਹੈ ਕਿ ਥੋੜੀ ਜਿਹੀ ਅਪੂਰਨਤਾ, ਮਤਲਬ ਕੋਈ ਛੋਟੀ-ਮੋਟੀ ਕਮੀ ਰਹਿ ਗਈ, ਉਹ ਚੱਲ ਸਕਦੀ ਹੈ, ਪਰ ਪੇਸ਼ੇਵਰਤਾ ਦੇ ਮਿਆਰਾਂ ਨਾਲ ਸਮਝੌਤਾ, ਉਹ ਲੰਬੇ ਸਮੇਂ 'ਚ ਨੁਕਸਾਨ ਦਿੰਦਾ ਹੈ।
ਸਗੋਂ ਕਈ ਵਾਰ ਤਾਂ ਉਲਟਾ ਹੁੰਦਾ, ਸੰਪੂਰਨਤਾ ਦੇ ਪਿੱਛੇ ਭੱਜਦੇ ਭੱਜਦੇ ਪੇਸ਼ੇਵਰਤਾ ਹੀ ਖਤਰੇ 'ਚ ਪੈ ਜਾਂਦੀ ਹੈ। ਜਿਵੇਂ ਕੰਮ ਵੇਲੇ ਸਿਰ ਨਾ ਦੇਣਾ ਜਾਂ ਕੋਈ ਜ਼ਰੂਰੀ ਫੈਸਲਾ ਲੈਣ 'ਚ ਦੇਰ ਕਰ ਦੇਣੀ, ਸਿਰਫ ਇਸ ਲਈ ਕਿ ਸਭ ਕੁਝ 100% ਪਰਫੈਕਟ ਹੋਵੇ।
ਅੱਛਾ, ਇਹ ਤਾਂ ਬੜੀ ਕੀ ਕਹਿੰਦੇ ਨੇ, ਅਹਿਮ ਗੱਲ ਹੈ। ਮਤਲਬ ਸੰਪੂਰਨਤਾ ਦੇ ਚੱਕਰ 'ਚ ਅਸੀਂ ਅਸਲ ਮਕਸਦ ਤੋਂ ਹੀ ਨਾ ਖੁੰਝ ਜਾਈਏ, ਜੋ ਕਿ ਹੈ ਪੇਸ਼ੇਵਰ ਤਰੀਕੇ ਨਾਲ ਕੰਮ ਕਰਕੇ ਨਤੀਜਾ ਦੇਣਾ। ਤਾਂ ਫਿਰ ਇਹ ਪੇਸ਼ੇਵਰਤਾ ਲੰਬੀ ਸਫਲਤਾ ਦੀ ਨੀਂਹ ਕਿਵੇਂ ਬਣਦੀ ਹੈ, ਭਾਵੇਂ ਕੰਮ 100% ਨਾ ਵੀ ਹੋਵੇ?
ਦੇਖੋ, ਪੇਸ਼ੇਵਰਤਾ ਨਾ ਭਰੋਸਾ ਬਣਾਉਂਦੀ ਹੈ।
ਸਿੱਧੀ ਜੀ ਗੱਲ ਹੈ।
ਜਦੋਂ ਤੁਸੀਂ ਭਰੋਸੇਯੋਗ ਹੁੰਦੇ ਹੋ, ਆਪਣਾ ਕੰਮ ਵਕਤ ਸਿਰ ਕਰਦੇ ਹੋ, ਜ਼ਿੰਮੇਵਾਰੀ ਸਮਝਦੇ ਹੋ ਤੇ ਸਾਫ਼ ਗੱਲਬਾਤ ਰੱਖਦੇ ਹੋ, ਤਾਂ ਲੋਕ ਤੁਹਾਡੇ ਤੇ ਯਕੀਨ ਕਰਦੇ ਨੇ।
ਹਾਂਜੀ, ਬਿਲਕੁਲ। ਤੇ ਇਹੀ ਯਕੀਨ, ਇਹੀ ਭਰੋਸਾ ਲੰਬੇ ਸਮੇਂ ਦੇ ਰਿਸ਼ਤਿਆਂ ਤੇ ਟਿਕਾਊ ਸਫਲਤਾ ਦਾ ਆਧਾਰ ਬਣਦਾ ਹੈ।
ਇੱਕ ਉਦਾਹਰਨ ਲੈ ਲਓ। ਮੰਨ ਲਓ ਇੱਕ ਟੀਮ 95% ਸਹੀ ਰਿਪੋਰਟ ਟਾਈਮ ਤੇ ਦਿੰਦੀ ਹੈ, ਉਹ ਉਸ ਟੀਮ ਨਾਲੋਂ ਜ਼ਿਆਦਾ ਪੇਸ਼ੇਵਰ ਮੰਨੀ ਜਾਊਗੀ ਜਿਹੜੀ 100% ਸਹੀ ਰਿਪੋਰਟ ਦੇ ਚੱਕਰ 'ਚ ਹਫ਼ਤੇ ਲਗਾ ਦਿੰਦੀ ਹੈ। ਇੱਥੇ ਉੱਚੇ ਮਿਆਰ ਦਾ ਮਤਲਬ ਪੇਸ਼ੇਵਰ ਰਵੱਈਆ ਹੈ, ਕਾਰਗੁਜ਼ਾਰੀ ਹੈ, ਹਰ ਵਾਰ ਨੁਕਸ ਰਹਿਤ ਹੋਣਾ ਨਹੀਂ।
ਵਾਹ, ਇਹ ਬਹੁਤ ਵਧੀਆ ਨੁਕਤਾ ਹੈ, ਬਹੁਤ ਸਪਸ਼ਟ। ਤੇ ਜਿਵੇਂ ਅਸੀਂ ਸ਼ੁਰੂ 'ਚ ਕਿਹਾ ਸੀ, ਇਹ ਸਾਰੀ ਸੋਚ ਸਿਰਫ ਹਵਾ 'ਚ ਨਹੀਂ, ਇਹ ਅਸਲ ਤਜਰਬਿਆਂ ਤੇ ਆਧਾਰਿਤ ਹੈ।
ਹਾਂਜੀ, ਬਿਲਕੁਲ। ਇਹ ਵਿਚਾਰ ਜਿਨ੍ਹਾਂ ਤੇ ਆਪਾਂ ਗੱਲ ਕਰ ਰਹੇ ਹਾਂ, ਇਹ Rupesh Jain ਦੇ ਨਿੱਜੀ ਜੀਵਨ ਤੇ ਉਹਨਾਂ ਦੇ ਕਾਰਪੋਰੇਟ ਤਜਰਬਿਆਂ ਦਾ ਨਿਚੋੜ ਨੇ। ਇਹ ਉਹ ਸਬਕ ਨੇ ਜਿਹੜੇ ਜ਼ਿੰਦਗੀ ਦੇ ਉਤਰਾਵਾਂ ਚੜ੍ਹਾਵਾਂ ਤੇ ਕੰਮ ਦੀਆਂ ਚੁਣੌਤੀਆਂ ਚੋਂ ਸਿੱਖੇ ਗਏ ਨੇ। ਇਸ ਲਈ ਇਹ ਸਿਰਫ ਕਿਤਾਬੀ ਗੱਲਾਂ ਨਹੀਂ, ਇਹ ਅਮਲੀ ਸਿਆਣਪ ਹੈ ਇੱਕ ਤਰ੍ਹਾਂ ਨਾਲ।
ਅੱਛਾ, ਤਾਂ ਜੇਕਰ ਹੁਣ ਇਸ ਸਾਰੀ ਗੱਲਬਾਤ ਨੂੰ ਸਮੇਟਣਾ ਹੋਵੇ ਤਾਂ ਸੁਣਨ ਵਾਲਿਆਂ ਲਈ ਮੁੱਖ ਸਿੱਖਿਆ ਕੀ ਹੋਵੇਗੀ? ਕੀ ਲੈ ਕੇ ਜਾਣ ਉਹ?
ਦੇਖੋ, ਮੁੱਖ ਸਿੱਖਿਆ, ਸਭ ਤੋਂ ਅਹਿਮ ਗੱਲ ਇਹ ਹੈ ਕਿ ਸਫਲਤਾ ਦੇ ਰਾਹ ਤੇ ਨਾ ਪੇਸ਼ੇਵਰਤਾ ਨੂੰ ਆਪਣਾ ਮੁੱਖ ਗਾਈਡ ਬਣਾਓ, ਸੰਪੂਰਨਤਾ ਨੂੰ ਨਹੀਂ। ਉੱਚੇ ਪੇਸ਼ੇਵਰ ਮਿਆਰਾਂ ਤੇ ਧਿਆਨ ਦਿਓ, ਜਿਵੇਂ ਇਮਾਨਦਾਰੀ, ਵਕਤ ਦੀ ਪਾਬੰਦੀ, ਜ਼ਿੰਮੇਵਾਰੀ ਤੇ ਕੰਮ ਦੀ ਗੁਣਵੱਤਾ ਪ੍ਰਤੀ ਵਚਨਬੱਧਤਾ। ਛੋਟੀਆਂ-ਮੋਟੀਆਂ ਕਮੀਆਂ ਨੂੰ ਸਵੀਕਾਰ ਕਰਨਾ ਸਿੱਖੋ, ਹਾਂ, ਜਿੰਨਾ ਚਿਰ ਉਹ ਤੁਹਾਡੇ ਪੇਸ਼ੇਵਰ ਅਕਸ ਨੂੰ ਜਾਂ ਕੰਮ ਦੇ ਅਸਲ ਮਕਸਦ ਨੂੰ ਨੁਕਸਾਨ ਨਾ ਪਹੁੰਚਾਉਣ। ਇਹੀ ਪਹੁੰਚ ਹੈ ਜਿਹੜੀ ਲੰਬੇ ਸਮੇਂ ਤੱਕ ਟਿਕਣ ਵਾਲੀ ਸਫਲਤਾ ਲਿਆਉਂਦੀ ਹੈ।
ਬਹੁਤ ਖੂਬ। ਇਸ ਨਾਲ ਸਾਨੂੰ ਸਾਰਿਆਂ ਨੂੰ ਸੋਚਣ ਲਈ ਇੱਕ ਨਵਾਂ ਨਜ਼ਰੀਆ ਮਿਲਦਾ ਹੈ। ਤੇ ਜਿਵੇਂ ਤੁਸੀਂ ਦੱਸਿਆ, ਇਹ ਸਾਰੀਆਂ ਸੂਝ ਭਰੀਆਂ ਗੱਲਾਂ Rupesh Jain ਦੇ ਤਜਰਬਿਆਂ ਤੇ ਆਧਾਰਿਤ ਨੇ, ਜਿਨ੍ਹਾਂ ਨੂੰ ਉਹ RupeshDilSe ਵਜੋਂ ਸਾਂਝਾ ਕਰਦੇ ਨੇ। ਇਹ ਕਾਰਪੋਰੇਟ ਤੇ ਨਿੱਜੀ ਜ਼ਿੰਦਗੀ ਦੇ ਅਮਲੀ ਸਬਕ ਨੇ।
ਹਾਂਜੀ, ਤੇ ਜਾਂਦੇ-ਜਾਂਦੇ ਇੱਕ ਸਵਾਲ ਛੱਡ ਜਾਂਦੇ ਹਾਂ ਸੋਚਣ ਲਈ। ਕੀ ਕਦੇ ਕੋਈ ਅਜਿਹੀ ਸਥਿਤੀ ਵੀ ਆਉਂਦੀ ਹੈ ਜਿੱਥੇ ਕਿਸੇ ਖਾਸ ਕੰਮ ਲਈ ਸੰਪੂਰਨਤਾ ਦੀ ਮੰਗ ਹੀ ਅਸਲ ਵਿੱਚ ਪੇਸ਼ੇਵਰਤਾ ਦਾ ਸਭ ਤੋਂ ਉੱਚਾ ਮਿਆਰ ਬਣ ਜਾਂਦੀ ਹੋਵੇ? ਇਸ ਬਾਰੇ ਵਿਚਾਰ ਕਰਨਾ ਵੀ ਦਿਲਚਸਪ ਰਹੇਗਾ।